ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਭ ਤੋਂ ਪਹਿਲਾਂ ਸੁਮੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਵਾਰਡ ਨੰਬਰ 18 ਤੋਂ ਸਾਡੇ ਬਹੁਤ ਹੀ ਇਮਾਨਦਾਰ ਸਮਾਜ ਸੇਵੀ ਹਰੇਕ ਇਨਸਾਨ ਦੇ ਦੁੱਖ ਸੁੱਖ ਤੇ ਭਾਈਵਾਲ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸਰਦਾਰ ਨਿਸ਼ਾਨ ਸਿੰਘ ਜੀ ਨੂੰ ਇਸ ਵਾਰਡ ਦੇ ਵਿੱਚ ਉਮੀਦਵਾਰ ਬਣਾ ਕੇ ਭੇਜਿਆ ਅੱਜ ਉਹ ਚੇਚੇ ਤੌਰ ਤੇ ਸੁਮੱਚੇ ਸਾਥੀਆਂ ਦੇ ਨਾਲ ਅਸੀਂ ਇਸ ਵਾਰਡ ਦੇ ਵਿੱਚ ਪਹੁੰਚੇ ਆ ਤੇ ਮੈਂ ਧੰਨਵਾਦ ਕਰਦਾ ਦਿਲ ਦੀਆਂ ਗੱਲਾਂਆਂ ਸਮੁੱਚੇ ਸਾਥੀਆਂ ਡਾਕਟਰ ਸਾਹਿਬ ਦਾ ਮਾਸਟਰ ਜੀ ਦਾ ਜਿਨ੍ਹਾਂ ਨੇ ਅੱਜ ਜਿਕਾਰਿਆਂ ਤੇ ਗੂੰਜ ਦੇ ਵਿੱਚ ਵਿਸ਼ਵਾਸ ਦਿਵਾਇਆ ਕਿ ਸਰਦਾਰ ਨਿਸ਼ਾਨ ਸਿੰਘ ਜੀ ਇਸ ਵਾਰਡ ਦੇ ਤੋਂ ਵੱਡੀ ਲੀਡ ਦੇ ਨਾਲ ਜਿੱਤ ਕੇ ਅਸੀਂ ਨਕਲ ਕੌਂਸਲ ਦੇ ਵਿੱਚ ਭੇਜਾਂਗੇ ਮੈਂ ਤੁਹਾਡੇ ਮਾਧਿਅਮ ਰਹੀਂ ਸਮੁੱਚੇ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਕਿ ਪਿਛਲੇ ਲੰਬੇ ਸਮੇਂ ਦੀਆਂ ਬੜੀਆਂ ਮੁਸ਼ਕਲਾਂ ਨੇ ਤਰਨਤਨ ਸ਼ਹਿਰ ਦੀ ਮੈਂ ਕੋਈ ਲੀਡਰਾਂ ਵਾਂਗੂ ਝੂਠ ਬੋਲਣ ਜਾਂ ਲਾਰਾ ਲਾਉਣ ਨਹੀਂ ਆਇਆ ਜਿਹੜੀਆਂ ਜੋ ਪਾਰਟੀਆਂ ਕਰਦੀਆਂ ਨੇ ਮੈਂ ਤਾਂ ਇਹ ਹੀ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਨਗਰ ਨਿਵਾਸੀਆਂ ਨੂੰ ਕਿ 2 ਮਾਰਚ ਵਾਲੇ ਦਿਨ ਇੱਕ ਇੱਕ ਵੋਟ ਜਿਹੜੀ ਕਮਲ ਤੇ ਫੁੱਲ ਤੇ ਉੱਤੇ ਪਾ ਕੇ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾ ਦਿਓ ਉਹ ਤੋਂ ਬਾਅਦਾਂ ਦਾਸ ਦੀਆਂ ਜ਼ਿੰਮੇਵਾਰੀਆਂ ਸ਼ੁਰੂ ਕੋਸ਼ਿਸ਼ ਆ ਮੇਰੀ ਕਿ ਇਸ ਪਵਿੱਤਰ ਨਗਰੀ ਦੀ ਕਰਵਾਉਣਾ ਪਰਮਾਤਮਾ ਨੇ ਕੋਸ਼ਿਸ਼ ਆ ਮੇਰੀ ਕਿ ਇਸ ਪਵਿੱਤਰ ਨਗਰੀ ਦੀ ਜਿਹੜਾ ਪਿਛਲੇ 15 ਸਾਲਾਂ ਦੇ ਵਿੱਚ ਲੋਕਾਂ ਦੇ ਚਿਹਰੇ ਜਿਹੜੇ ਮਰਜਾਏ ਪਏ ਨੇ ਗੁਰੂ ਕਿਰਪਾ ਕਰੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਪਿਛਲੇ ਲੰਬੇ ਸਮੇਂ ਦੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਹੱਲ ਕਰਕੇ ਉਹਨਾਂ ਚਿਹਰਿਆਂ ਤੇ ਜਿਹੜੀ ਖੁਸ਼ੀ ਦੁਬਾਰਾ ਭਰਤੀ ਦਿੱਤਾ 파ਰਟੀ ਲੈ ਕੇ ਆਉਗੀ ਇਸ ਵਾਰਡ ਦੀ ਬੜੀ ਬੜੀ ਦਰਵਾਜ਼ੀ ਆਇ ਤੇ ਕੋਲੇ ਡੰਪ ਪਿਆ ਜਿਹਦੇ ਕਰਕੇ ਲੋਕ ਬੜੇ ਪਰੇਸ਼ਾਨ ਨੇ ਡੰਪ ਧੂੜੇ ਪਰੇਸ਼ਾਨ ਡੰਪ ਦਾ ਮੇਰੀ ਇੱਕ ਹੀ ਬੇਨਤੀ ਹੈ ਜੀ ਮੇਰੇ ਧਿਆਨ ਚ ਦਿੱਤਾ ਜੀ ਜਦੋਂ ਸਬੰਧਤ ਸਾਰੇ ਪ੍ਰਮੁੱਖ ਲੋਕ ਇੱਥੇ ਬੈਠੇ ਸੀ ਉਹਨਾਂ ਸਾਰੀਆਂ ਮੁਸ਼ਕਲਾਂ ਚਾਹੇ ਡੰਪ ਦੀ ਗੱਲ ਕਰ ਲਓ ਚਾਹੇ ਨਸ਼ੇ ਦੀ ਗੱਲ ਕਰ ਲਓ ਇਹਨਾਂ ਹਾਲਾਤਾਂ ਤੋਂ ਸਮੁੱਚੇ ਵਾਟਵਾਸੀ ਜਿਹੜੇ ਪਰੇਸ਼ਾਨ ਨੇ ਗੁਰੂ ਕਿਰਪਾ ਕਰੇ ਤੁਹਾਡੀ ਸਾਰਿਆਂ ਦੇ ਪਿਆਰ ਦੇ ਸਤਕਾ ਨਗਰ ਕੌਂਸਲ ਦਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਦਾ ਬਣੇ ਕਿਉਂਕਿ ਜਿੱਥੇ-ਜਿੱਥੇ ਵੀ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਉਹਨਾਂ ਸੂਬਿਆਂ ਦੀ ਭਾਰਤੀ ਜਨਤਾ ਪਾਰਟੀ ਨੇ ਉਹ ਹਾਰ ਬਦਲ ਕੇ ਰੱਖ ਦਿੱਤੀ ਆ ਮੈਂ ਤੁਹਾਡੇ ਮਾਧਿਅਮ ਰਹੀ ਫਿਰ ਵਿਸ਼ਵਾਸ ਦਿਵਾਣਾ ਚਾਹੇ ਕੂੜੇ ਦੇ ਡੈਂਪ ਦੀ ਗੱਲ ਕਰੋ ਚਾਹੇ ਸੀਵਰੇਜ ਦੀ ਗੱਲ ਕਰੋ ਚਾਹੇ ਨਸ਼ੇ ਦੀ ਗੱਲ ਕਰੋ ਗੈਂਗਸਟਰਵਾਦ ਦੀ ਗੱਲ ਕਰੋ ਜਿਹੜੀਆਂ ਵੀ ਸਮੱਸਿਆਵਾਂ ਨੇ ਮੇਨ ਤੌਰ ਤੇ ਗੰਦੇ ਪਾਣੀ ਦੀ ਬੜੀ ਸਮੱਸਿਆ ਇਹਨਾਂ ਸਾਰਿਆਂ ਦੀ ਸਮੱਸਿਆ ਦਾ ਜਿਹੜਾ ਹੱਲ ਆ ਮੈਂ ਕੇਂਦਰ ਤੇ ਅੱਗੇ ਜਦੋਂ ਸਾਡਾ ਇੱਥੇ ਪ੍ਰਧਾਨ ਬਣਾਉਂਦੇ ਨੇ ਕਾਉਂਸਲਰ ਜਿੱਦੇ ਨੇ ਮੈਂ ਕੇਂਦਰ ਤੇ ਅੱਗੇ ਸਮੁੱਚੇ ਲੋਕਾਂ ਦੀ ਅਪੀਲ ਨੂੰ ਲੈ ਕੇ ਜਾਵਾਂਗਾ ਕਿਉਂਕਿ ਭਾਰਤੀ ਜਨਤਾ ਪਾਰਟੀ ਜਿੱਥੇ ਵੀ ਸਾਡੇ ਪ੍ਰਧਾਨ ਨੇ ਜਿੱਥੇ ਵੀ ਸਾਡੀਆਂ ਲੋਕਾਂ ਨੇ ਸੇਵਾ ਕਰਤਾ ਮੌਕਾ ਦਿੱਤਾ ਉਹਨਾਂ ਮੁਸ਼ਕਲਾਂ ਨੂੰ ਪਹਿਲ ਦੇ ਹਰ ਤਰ੍ਹਾਂ ਤੇ ਹੱਲ ਕਰਵਾਉਣ ਲਈ ਸਮੁੱਚੀ ਭਾਰਤੀ ਜਨਤਾ ਪਾਰਟੀ ਵਚਨਬੱਧ ਹੈ ਸਰ ਜੀ ਪੂਰੀ ਵਾਰਡ ਵਿੱਚ ਪੂਰੇ ਸ਼ਹਿਰ ਵਿੱਚ ਭਾਰਤੀ ਜਨਤਾ ਪਾਰਟੀ ਦੇ ਬੋਰਡ ਤੇ ਬੈਨਰ ਪਾਰੇ ਜਾਏ ਕੀ ਲੱਗਦਾ ਵਾ ਬੁਖਾਰਟ ਹੋ ਗਈ ਹੈ ਤੁਹਾਡੇ ਸਾਹਮਣੇ ਆ ਜੀ ਜਿਹਦੀਆਂ ਬਾਵਾ ਚ ਜੋਰ ਜਾਂ ਜਿਹਨੂੰ ਲੋਕਾਂ ਤੇ ਵਿਸ਼ਵਾਸ ਹੁੰਦਾ ਨਾ ਕਦੀ ਗੰਦੀ ਰਾਜਨੀਤੀ ਨਹੀਂ ਕਰਦੇ ਇਹਨਾਂ ਲੋਕਾਂ ਨੇ ਨਾਮਜਦਗੀਆਂ ਤੋਂ ਲੈ ਕੇ ਪੜਤਾਲ ਤੱਕ ਪੜਤਾਲ ਤੋਂ ਬਾਧਾ ਤੁਹਾਡੇ ਵੀ ਧਿਆਨ ਚ ਆਇਆ ਕਿ ਭਾਰਤੀ ਜਨਤਾ ਪਾਰਟੀ ਨੇ ਹਰੇਕ ਮੁਕਾਬਲੇ ਦਾ ਇਹਨਾਂ ਦਾ ਸਾਹਮਣਾ ਕੀਤਾ ਭਾਰਤੀ ਜਨਤਾ ਪਾਰਟੀ ਦੇ ਜਵਾਲਾ ਸਿਪਾਈਆਂ ਦੇ ਅੱਗੇ ਇਹ ਕਿਤੇ ਵੀ ਰੁਕ ਨਹੀਂ ਸਕੀ ਪੋਸਟਰ ਫੜ ਰਹੇ ਆ ਜਿੰਨੀ ਮਰਜ਼ੀ ਘਟੀਆਂ ਤੋਂ ਘਟੀਆਂ ਰਾਜਨੀਤੀ ਕਰ ਲੈਣ ਪਰ ਇਹ ਝਾੜੂ ਦਾ ਟੀਲਾ ਟੀਲਾ ਹਉਣ ਤੋਂ ਕੋਈ ਨਹੀਂ ਰੋਕ ਸਕਦਾ ਕਿਉਂਕਿ ਲੋਕਾਂ ਨੇ ਹੁਣ ਮਨ ਬਣਾ ਲਿਆ ਕਿ ਤਰਨ ਤਰਨ ਸ਼ਹਿਰ ਦੇ ਵਿੱਚ ਇਸ ਪਵਿੱਤਰ ਸ਼ਹਿਰ ਦੇ ਵਿੱਚ ਕਮਲ ਦਾ ਫੁੱਲ ਜਿਹੜਾ 2 ਮਾਰਚ ਨੂੰ ਖਿਲਾਉਣ ਲਈ ਤਿਆਰ ਬੈਠੇ ਨੇ ਇਹਨਾਂ ਦੀਆਂ ਜੜੀਆਂ ਕੂਜੀਆਂ ਚੱਲਾ ਕਿਸੇ ਵੀ ਪੱਖ ਦੇ ਨਾਲ ਹੁਣ ਸਤਾਤਰ ਪਾਰਟੀ ਦੀਆਂ ਨਹੀਂ ਕੰਮਜਾਬ ਹੁੰਦੀਆਂ ਅਸੀਂ ਆ ਜੀ ਘਰਾਂ ਲੋਕਾਂ ਨੂੰ ਸਮਰਥਨ ਮਿਲ ਰਿਹਾ ਵਾਕੀ ਕਹਿਣਾ ਚਾਹੁੰਦੇ ਜੇ ਕੀ ਇਹਨਾਂ ਦੇ ਨਾਲ ਵਾਅਦੇ ਕੀਤੇ ਤੁਸੀਂ ਕਿਹੜੇ ਮੁੱਦੇ ਆ ਸਭ ਤੋਂ ਪਹਿਲਾਂ ਇਹ ਵੈਗ ਨਹੀਂ ਖਾਲਸਾ ਵੈਗ ਨਹੀਂ ਬਤਾਈ ਇਹ ਸਾਨੂੰ ਸ਼ਹਿਰ ਦੇ ਇਸੇ ਮਹੱਲੇ ਨੇ ਪਾਰ ਨੰਬਰ 18 ਦੇ ਜਿੰਨੇ ਇਹ ਮੁੱਦੇ ਪ੍ਰਧਾਨ ਜੀ ਨੇ ਹੱਦੋਂ ਦੱਸ ਦਿੱਤੇ ਆ ਇਹੀ ਮੁੱਦੇ ਆ ਤੇ ਪ੍ਰਮਾਅਧਵਾ ਕਰੇ ਸੇਵਾ ਦਾ ਮੌਕਾ ਦੇਵੇ ਇਹ ਪ੍ਰਧਾਨ ਜੀ ਵੀ ਜੋ ਆਪਣਾ ਵਾਦਾ ਕਰ ਚੁੱਕਿਆ ਇਸੇ ਤਰ੍ਹਾਂ ਪੂਰਾ ਕਰੂਗੇ ਜੀ ਕਿਉਂਕਿ ਕਿੱਦਾਂ ਦਰਸ਼ਾ ਲੋਕਿਆ ਜਿੱਦਾਂ ਨਾਲ ਮਿਲਿਆ ਜੀ ਤੁਸੀਂ ਦੇਖ ਹੀ ਰਹੇ ਹੋ ਦੇਖੋ ਦੇਖ ਹੀ ਰਹੇ ਦੀ ਜੇ ਉਹਨਾਂ ਨੂੰ ਮੇਰੇ ਤੇ ਵਿਸ਼ਵਾਸ ਆ ਮੈਨੂੰ ਇੱਕ ਨਾਜੀ ਮੈਂ ਪਹਿਲੇ ਸਮਝਦਾ ਵਾ ਕਿਸ ਮੱਲੇ ਦੇ ਮੌਦ ਵਰ ਚੰਗਾਂ ਚੰਗੇ ਮੰਦਰ ਵਿੱਚ ਸੇਵਾ ਦਾ ਮੌਕਾ ਦਿੱਤਾ ਇੱਕ ਤੁਸੀਂ ਦੇਖ ਆ ਵੀ ਨੋਟ ਕਰ ਲਓ ਕਿ ਜਿੰਨੇ ਵੀ ਪਾਰਟੀ ਦੇ ਬੰਦੇ ਛੇਰ ਤੇ ਆਪਣੇ ਘਰ ਹੀ ਜਮਲੇ ਆ ਹਾਂ ਜੀ ਦੇਖੋ ਕਿਦਾਂ ਸਪੀਚ ਕਰ ਰਹੇ ਆ ਤੇ ਕੋਈ ਚ ਉਹਨਾਂ ਨੇ ਮੈਨੂੰ ਦੇਖਿਆ ਚਿਹਰਾ ਦੇਖਿਆ ਇੱਕ ਧਾਰਮਿਕ ਬੰਦਾ ਵੀ ਦੇਖਿਆ ਜਿਵੇਂ ਵਾਰੀ ਮਿਲੀ ਆ ਪੂਰੀ ਟੈਗਲ ਨੂੰ ਬੰਦਾ ਲੀ ਉਹ ਜਿੱਤ ਪੱਕੀ ਆ ਹਾਂਜੀ ਜਿੱਤ ਪੱਕੀ ਆ ਇਹ ਤੇ ਵਾਈਗਰੂ ਜਾਣਦਾ ਤੇ ਪੱਕੀ ਹੈ ਹਲਾ ਨਾ ਬਾਕੀ ਆ ਜਿੱਤ ਪੱਕੀ ਆ